ਸ਼ਹਿਰਾਂ ਦੀ ਤਰੱਕੀ ਕਰਾਉਣੀ ਹੈ ਤੇ ਸਾਰਿਆਂ ਨੂੰ ਬੇਨਤੀ ਕਰਦਾ, ਅਕਾਲੀ ਦਲ ਨੂੰ ਤਗੜਾ ਕਰੋ। ਸ਼੍ਰੋਮਣੀ ਅਕਾਲੀ ਦਲ ਹੀ ਹੈ ਜਿਹਨੇ ਪੰਜਾਬ ਦੇ ਸ਼ਹਿਰਾਂ ਦੀ ਤਰੱਕੀ ਕਰਾਈ। ਅੱਜ ਤੁਸੀਂ ਲੁਧਿਆਣਾ ਦੇਖ ਲਓ, ਜੋ ਕੁਛ ਇੱਥੇ ਬਣਿਆ, ਭਾਵੇਂ ਐਲੀਵੇਟਿਡ ਰੋਡ ਹੈ, ਬਾਈਪਾਸਸ ਹੈ ਤੇ ਸੀਵਰੇਜ ਸਿਸਟਮ ਹੈ, ਸਾਰਾ ਹੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕੀਤਾ ਹੈ, ਕਿਉਂਕਿ ਅਸਲੀ ਵਾਰਿਸ ਅਕਾਲੀ ਦਲ ਹੈ। ਸਾਨੂੰ ਦਰਦ ਹੈ। ਆ ਕਾਂਗਰਸ ਨੂੰ, ਬੀਜੇਪੀ ਨੂੰ, ਆਮ ਆਦਮੀ ਨੂੰ ਕੋਈ ਦਰਦ ਨਹੀਂ ਹੈ ਪੰਜਾਬ ਦਾ।
ਅੱਜ ਜਗਰਾਉਂ ਦੇ ਵਿੱਚ ਕਿਸਾਨਾਂ ਦੇ ਲਾਠੀ
ਲਾਠੀ ਚਾਰਜ ਹੋਇਆ।
ਸੋ ਮੈਂ ਉਹ ਕਹਿ ਰਿਹਾ, ਇਹਨਾਂ ਨੂੰ ਕੋਈ ਦਰਦ ਨਹੀਂ ਹੈ। ਜੇ ਪੰਜਾਬ ਦਾ ਦਰਦ ਹੈ ਤਾਂ ਅਕਾਲੀ ਦਲ ਨੂੰ ਹੈ। ਤੋ ਇਸ ਕਰਕੇ ਆਪਣੀ ਪਾਰਟੀ ਨੂੰ ਤਗੜਾ ਕਰ ਲਓ, ਫਿਰ ਚਿੰਤਾ ਲਾਹ ਦਿਓ ਉਹਦੇ ਬਾਅਦ।
ਜਿਹੜਾ ਅੱਜ ਬਾਦਲ ਸਾਹਿਬ ਨੂੰ ਮਿਲੇ ਆ, ਸਾਡੇ ਇਲਾਕੇ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਤੇ ਬਹੁਤ ਇਤਿਹਾਸਕ ਸਥਾਨ ਆ, ਜੋ ਕਿ ਕਾਫੀ ਚਿਰ ਲੋਕਾਂ ਦੀਆਂ ਅੱਖਾਂ ਤੋਂ ਪਰੇ ਵੀ ਰਿਹਾ, ਬਹੁਤੇ ਲੋਕਾਂ ਨੂੰ ਨਹੀਂ ਪਤਾ ਲੱਗਿਆ। ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਗਊ ਘਾਟ ਗੁਰਦੁਆਰਾ, ਔਰ ਉਹਦੇ 'ਚ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਬਣਦੀ ਰਹੀ, ਲੋਕਲ ਕਮੇਟੀ ਬਣਦੀ ਰਹੀ, ਉਹਦੇ ਪ੍ਰਧਾਨ ਵੀ ਬਣਦੇ ਰਹੇ, ਬਹੁਤੇ ਕੰਮ ਨਹੀਂ ਹੋ ਸਕੇ। ਪਿਛਲੇ 2 ਸਾਲਾਂ ਤੋਂ ਨੇਕ ਸਿੰਘ ਨੂੰ ਉੱਥੇ ਰਿਸੀਵਰ ਲਾਇਆ ਗਿਆ ਸੀ, ਔਰ ਉਸ ਸਮੇਂ ਦੇ ਵਿੱਚ ਜਿਹੜੇ ਕੰਮ ਹੋਏ ਜਾਂ ਜੋ ਵੀ ਆ, ਉਹਦੇ ਵਿੱਚ ਅੱਜ ਕੁਛ ਲੋਕ ਜਿਹੜੇ ਉਹਨੂੰ ਹਟਾ ਕੇ ਇੱਕ ਮੈਨੇਜਰ ਨੂੰ ਲਾਇਆ ਗਿਆ ਉੱਥੇ, ਜਿਹੜਾ ਉਹਦਾ ਰਿਸੀਵਰ ਲਾਇਆ ਗਿਆ। ਅਸੀਂ ਕਹਿੰਦੇ ਵੀ ਇੱਕ ਲੋਕਲ ਬੰਦਾ ਜਦੋਂ ਹੈ, ਉਹ ਕੰਮ ਕਰ ਰਿਹਾ, ਤੁਸੀਂ ਉਹਦੇ ਕੰਮ 'ਚ ਗਲਤੀ ਕੱਢ ਦਿਓ। ਤੁਸੀਂ ਇਹ ਦੱਸੋ ਵੀ ਜਾਂ ਉਹ ਪੈਸੇ ਖਾ ਗਿਆ ਜਾਂ ਕੋਈ ਇਹੋ ਜਿਹੀ ਗੱਲ ਆ, ਤੁਸੀਂ ਚੁੱਪ ਕਰਕੇ ਇੱਕ ਬੰਦੇ ਨੂੰ ਪਿੱਛੇ ਹਟਾਤਾ, ਹਟਾ ਕੇ ਦੂਜਾ ਲਾ ਲਿਆ, ਜਿਹੜਾ ਬੰਦਾ ਕਰ ਕੁਛ ਨਹੀਂ ਰਿਹਾ। ਪਿਛਲੇ ਸਮੇਂ ਜਿਹੜੇ ਪ੍ਰੋਗਰਾਮ ਹੋਏ ਨੇ, 10 ਦਿਨ ਦਾ ਵਿਆਹ ਪੁਰਬ ਚੱਲਿਆ ਗੁਰੂ ਨਾਨਕ ਦੇਵ ਜੀ ਦਾ, ਉਹਦੇ 'ਤੇ ਕੀਰਤਨ ਦਰਬਾਰ, ਨਗਰ ਕੀਰਤਨ, ਕਵੀ ਦਰਬਾਰ, ਕਿਹੜੇ ਕਿੰਨਾ ਨਹੀਂ ਹੋਇਆ, ਸਭ ਸੰਗਤਾਂ ਆਈਆਂ, ਲੋਕਾਂ ਨੇ ਦੇਖਿਆ। ਗੁਰੂ ਘਰਾਂ ਦੇ ਲਈ ਕੰਮ ਕਰਨਾ ਬੜਾ ਔਖਾ ਵਾ, ਪਰ ਲੱਤਾਂ ਅਡਾਉਣੀਆਂ ਬਹੁਤ ਸੌਖੀਆਂ। ਕਈ ਬੰਦੇ ਲੱਤਾਂ ਅਡਾ ਕੇ ਉਹ ਗੁਰੂ ਘਰਾਂ ਨੂੰ ਖਰਾਬ ਕਰ ਰਹੇ ਨੇ। ਉਹਦੇ ਸਬੰਧ 'ਚ ਅਸੀਂ ਸੁਖਬੀਰ ਜੀ ਨੂੰ ਮੰਗ ਪੱਤਰ ਦਿੱਤਾ ਵਾ ਵੀ ਇਹਨਾਂ ਲੋਕਾਂ ਨੂੰ ਪਾਸੇ ਹਟਾ ਕੇ ਗੁਰੂ ਘਰਾਂ ਨੂੰ ਬਿਲਕੁਲ ਸੁਚੱਜੇ ਢੰਗ ਨਾਲ ਉਹ ਕਮੇਟੀਆਂ ਚਲਾਈਆਂ ਜਾਣ, ਜਿੱਥੇ ਲੋਕ ਆ ਕੇ ਆਪਣੀ ਸ਼ਰਧਾ ਦੇ ਨਾਲ ਆਪਣਾ ਮੱਥਾ ਟੇਕਣ।
ਠੀਕ ਹੈ।